ਆਪਣਾ ਚੁੱਕ ਨਹੀਂ ਬੈਠਾ ਜਾਂਦਾ।
ਵਾਹ ਕਰਦੇ ਤੂੰ, ਕੋਈ ਗੱਲ ਨਹੀਂ।
ਕਦੋਂ ਗਿਆ ਹੈ? ਅੱਛਾ, ਤਿਹੱਤਰ ਹੋ ਗਿਆ।
ਅੱਛਾ।
ਠੀਕ ਹੈ, ਪੰਜ ਹਜ਼ਾਰ ਦੇਣਾ ਸੀਗਾ ਆਇਆ ਸੀ ਉਹਦੇ ਵਿੱਚ ਉਹ ਅੱਗੇ ਤੱਕ ਮੈਂ ਕੀ ਆ। ਅੱਛਾ, ਮੈਂ ਲੈਣ ਦੇਣ ਕਰਦਾ ਸੀ। ਅੱਛਾ, ਪੰਜ ਹਜ਼ਾਰ ਉਹ ਪੰਜ ਹਜ਼ਾਰ ਰੁਪਇਆ ਸੱਤਰ ਹਜ਼ਾਰ ਪੰਜ ਸੌ ਰੁਪਏ ਪੰਤਾਲੀ ਹਜ਼ਾਰ ਉਹਨਾਂ ਦਾ। ਅੱਛਾ, ਠੀਕ ਆ, ਪੰਜ ਹਜ਼ਾਰ ਰੁਪਏ ਆਪਣਾ ਕੋਲ ਲੈ ਲਿਆ। ਅੱਛਾ, ਤੇ ਉਹ ਜਿੱਦਾਂ ਤੂੰ ਆ ਗਿਆ ਬਾਕੀ ਪਰਿਵਾਰ ਨੂੰ ਕਰਵਾ ਲਿਆ, ਮੈਂ ਵੀ ਦੋ ਵਾਰੀ ਫੋਨ ਕੀਤਾ।
ਹਾਂਜੀ ਪ੍ਰਧਾਨ ਜੀ, ਜਿਸ ਤਰ੍ਹਾਂ ਦੋਧੀ ਯੂਨੀਅਨ ਵੱਲੋਂ ਅੱਜ ਬਾਈ ਜੀ ਦੀ ਹੈਲਪ ਕੀਤੀ ਗਈ ਹੈ, ਇਸ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਮੈਂ ਪਹਿਲਾਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ ਕਿ ਹਰ ਸਮੇਂ ਸਾਡੇ ਨਾਲ ਸਹਿਯੋਗ ਤੁਸੀਂ ਦਿੰਦੇ ਆ। ਤੇ ਸਾਡੀ ਜਥੇਬੰਦੀ ਵੱਲੋਂ ਇਹ ਜਿਹੜੀ ਪ੍ਰਵਿੰਦਰ ਜੀ ਨੂੰ ਲੇਕਿਨ ਪ੍ਰੋਪਰ ਤੌਰ ਤੇ ਇਹਦੀ ਜਿੰਨਾ ਵੀ ਇਲਾਜ ਦਾ ਸਾਰਾ ਖਰਚਾ ਸੀਗਾ, ਇਹ ਯੂਨੀਅਨ ਵੱਲੋਂ ਕੀਤਾ ਗਿਆ। ਜਿੰਨਾ ਵੀ ਇਹਦੇ ਤੇ ਗਾਂਹ ਆਊਗਾ ਖਰਚਾ, ਉਹ ਵੀ ਯੂਨੀਅਨ ਦਊਗਾ। ਤੇ ਇਹਨਾਂ ਦੇ ਪਰਿਵਾਰ ਵੱਲੋਂ ਜਾਂ ਪਰਮਿੰਦਰ ਵੱਲੋਂ ਇਹੋ ਜਿਹੀ ਕਿ ਕੋਈ ਵੀ ਸਹਾਇਤਾ ਨਹੀਂ ਮੰਗੀ ਗਈ ਸੀਗੀ, ਪਰ ਸਾਡੇ ਆਗੂ ਬਹੁਤ ਅ, ਸਮਝਦਾਰ ਸੀਗੇ ਤੇ ਸਾਰੇ ਦੋਧੀਆਂ ਵੀਰਾਂ ਨੇ ਇਹ ਰਾਏ ਕਰਕੇ ਕਿਹਾ ਕਿ ਆਪਾਂ ਇਹਦੀ ਮਦਦ ਜ਼ਰੂਰ ਕਰਨੀ ਹੈ, ਕਿਉਂਕਿ ਸਾਡੀ ਸੇਵਾ ਵੀ ਬਹੁਤ ਵਧੀਆ ਜ਼- ਜ਼ਿਲ੍ਹੇ ਦੀ ਨਿਭਾ ਰਿਹਾ। ਇਸ ਕਰਕੇ ਸਾਡੇ ਦੋਧੀਆਂ ਦਾ ਸਾਰਿਆਂ ਦਾ ਫੈਸਲਾ ਸੀਗਾ।
ਕੀ ਲੱਗਦਾ ਜੀ, ਜਿਹੜੀ ਦੋਧੀ ਯੂਨੀਅਨ ਹੈ, ਇੱਕ ਆਪਦੇ ਵਰਕਰ ਦੇ ਨਾਲ ਆ ਜਿਹੜਾ ਪਰਿਵਾਰ ਲੈਵਲ ਤੇ ਜਿਹੜੇ ਖੜਦੀ ਹੈ?
ਹਾਂਜੀ, ਇਹ ਇੱਕ ਇਹ ਪ੍ਰਵਿੰਦਰ ਸਿੰਘ ਨਹੀਂ ਗਾ ਕਿ ਸਾਡੇ ਸਾਰੇ ਹੀ ਦੋਧੀ, ਕਿਸੇ ਤੇ ਵੀ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਆਉਂਦੀ ਆ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਾਂ ਤੇ ਖੜਦੇ ਰਵਾਂਗੇ।
ਕੀ ਇਸ ਤੋਂ ਤੁਹਾਡੀ ਜਿਹੜੀ ਹੋਰ ਵੀ ਕੋਈ ਯੂਨੀਅਨ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਇਹੀ ਕਹਿਣਾ ਚਾਹਾਂਗੇ ਕਿ ਯੂਨੀਅਨ ਦੇ ਨਾਲ ਜੁੜੋ। ਕਿਸੇ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਪਰਿਵਾਰਕ ਸਮੱਸਿਆ ਆਉਂਦੀ ਹੈ, ਘਰ ਦੇ ਵਿੱਚ ਸਮੱਸਿਆ ਆਉਂਦੀ ਆ, ਦੁੱਧ ਦੀ ਦਿੱਕਤ ਆਉਂਦੀ ਆ, ਜਾਂ ਤੁਹਾਡੇ ਪੈਸੇ ਮਰਦੇ ਆ, ਜਾਂ ਟ੍ਰੈਫਿਕ ਤੁਹਾਨੂੰ ਤੰਗ ਤੰਗ ਕਰਦੇ ਆ, ਅਸੀਂ ਉੱਥੇ ਸਾਰੇ ਦੋਧੀ ਵੀ ਇਕੱਠੇ ਹੋ ਕੇ ਉਸ ਸਾਥੀ ਦੀ ਮਦਦ ਜ਼ਰੂਰ ਕਰਦੇ ਹਾਂ।
ਇਸ ਤੋਂ ਇਲਾਵਾ ਹੋਰ ਕੀ ਸੰਦੇਸ਼ ਦੇਣਾ?
ਬਸ ਅਸੀਂ ਲੋਕ ਸੇਵਾ ਦੇ ਵਿੱਚ ਵੀ ਥੋੜ੍ਹਾ ਯੋਗਦਾਨ ਪਾਉਂਦੇ ਰਹਿੰਦੇ ਹਾਂ, ਜਿਸ ਤਰ੍ਹਾਂ ਕਿ ਕਿਸੇ ਗਰੀਬ ਦੀ ਮਦਦ ਕਰਤੀ ਜਾਂ ਕੋਈ ਹੋਰ ਸ- ਅ, ਮੰਨ ਲਓ ਕਿਸੇ ਤਰ੍ਹਾਂ ਦੀ ਸੇਵਾ ਮੰਗਦੇ ਸੀ, ਉਹਦੇ ਨਾਲ ਖੜ੍ਹਦੇ ਹਾਂ। ਦੋਧੀ ਦੀ ਖਾਸ ਕਰਕੇ ਅਸੀਂ ਕਿਸੇ ਗੱਲੋਂ ਨਹੀਂ ਭੱਜਦੇ। ਉਹਦੇ ਪੈਸੇ ਦੀ ਲੋੜ ਆ, ਪਰਿਵਾਰ ਦੀ ਲੋੜ ਵਿੱਚ ਲੋੜ ਆ, ਕਿਸੇ ਦੀ ਦਿੱਕਤ ਆ, ਬਿਮਾਰੀ ਸ਼ਮਾਰੀ ਤੇ ਅਸੀਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹਾਂ। ਜਿਹੜਾ ਸਾਨੂੰ ਅ, ਯੂਨੀਅਨ ਨੂੰ ਸਹਿਯੋਗ ਦਿੰਦਾ, ਉਸੇ ਨਾਲ ਹੀ ਖੜ੍ਹਦੇ ਹਾਂ। ਦੂਜੇ ਨਾਲ ਜਿਹੜਾ ਸਾਨੂੰ ਸਹਿਯੋਗ ਨਹੀਂ ਦਿੰਦਾ, ਅਸੀਂ ਨਾ ਕਦੇ ਖੜਾਂਗੇ ਤੇ ਨਾ।
ਇਹ ਜਿਹੜਾ ਸਹਿਯੋਗ ਦੀ ਗੱਲ ਕੀਤੀ ਜਾਵੇ ਤਾਂ ਇਕੱਲੇ ਫਰੀਦਕੋਟ ਵਿੱਚ ਜਾਂ ਤੁਹਾਡਾ ਪੰਜਾਬ ਲੈਵਲ ਤੇ ਵੀ ਜਾਂਦੇ ਆ?
ਇਹ ਯੋਗਦਾਨ ਤਾਂ ਅਲੱਗ-ਅਲੱਗ ਜਿਹੜਾ ਅਸੀਂ ਪਰਮਿੰਦਰ ਜੀ ਨੂੰ ਦੇ ਰਹੇ ਹਾਂ, ਇਹ ਇਕੱਲਾ ਸਾਡਾ ਕੋਟਕਪੂਰਾ ਬਲਾਕ ਕੇ ਫਰੀਦਕੋਟ ਬਲਾਕ ਨੇ ਮਦਦ ਕੀਤੀ ਹੈ। ਤੇ ਜੇ ਅਸੀਂ ਪੰਜਾਬ ਚੋਂ ਮੰਗੀਏ ਤਾਂ ਅਸੀਂ ਪੰਜਾਬ ਚੋਂ ਨਹੀਂ ਮੰਗਦੇ, ਅਸੀਂ ਆਪ ਹੀ ਦੁੱਧ ਦੀ ਸਾਡੇ ਕੋਲ ਸੇਵਾ ਬਹੁਤ ਇਕੱਠੀ ਹੋ ਜਾਂਦੀ ਹੈ। ਸਾਡੇ ਇਹੋ ਜਿਹੇ ਸਤਿਕਾਰਯੋਗ ਸਾਥੀ ਆ ਜਿਹੜੇ ਕੋਈ ਪੰਜ ਪੰਜ ਦਸ ਦਸ ਹਜ਼ਾਰ ਦੇਣ ਲੱਗੇ ਵੀ ਪਰਵਾਹ ਨਹੀਂ ਕਰਦੇ।
ਹਾਂਜੀ ਬਾਈ ਜੀ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਂ ਪਿੰਡ ਰਾਈਆਂ ਵਾਲੇ ਦੇ ਰਹਿਣ ਵਾਲਾ ਹਾਂ, ਜੋ ਮੇਰਾ ਨਾਮ ਪਰਮਿੰਦਰ ਸਿੰਘ ਹੈ। ਜੋ ਮੈਂ ਦੁੱਧ ਦਾ ਕੰਮ ਕਰਦਾ ਸੀ ਤੇ ਛੋਟੀ ਜਿਹੀ ਮੈਨੂੰ ਇਹਨਾਂ ਨੇ ਜ਼ਿੰਮੇਵਾਰੀ ਵੀ ਦਿੱਤੀ ਸੀ ਫਰੀਦਕੋਟ ਜ਼ਿਲ੍ਹੇ ਦੀ ਸੇਵਾ ਕਰਨ ਦੀ। ਮੈਂ ਸੇਵਾ ਵੀ ਨਾਲ ਨਾਲ ਕਰਦਾ ਰਿਹਾ ਤੇ ਨਾਲ ਨਾਲ ਦੁੱਧ ਦਾ ਹੀ ਆਪਦਾ ਕੰਮ ਕਰਦਾ ਰਿਹਾ। ਕਿਸੇ ਦਿਨ ਕੋਈ ਭਿਆਨਕ ਸਮਾਂ ਆ ਗਿਆ, ਜੋ ਮੇਰਾ ਐਕਸੀਡੈਂਟ ਹੋ ਗਿਆ ਸੀ। ਜਿੰਨਾ ਪ੍ਰੋਪਰ ਮੇਰੇ ਇਲਾਜ ਤੇ ਪੈਸਾ ਲੱਗਾ, ਜੋ ਮੇਰਾ ਖਰਚਾ ਹੋਇਆ ਸਾਰਾ, ਜੋ ਮੇਰੇ ਵੀਰ ਦੋਧੀ ਵੀਰ ਹਨ, ਉਹਨਾਂ ਨੇ ਸਾਰਿਆਂ ਨੇ ਹੀ ਕੀਤਾ ਕਿ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜੋ ਇਹਨਾਂ ਨੇ ਮੇਰੀ ਸਹਾਇਤਾ ਕੀਤੀ। ਜਿੰਨਾ ਵੀ ਟੋਟਲ ਮੇਰੇ ਤੇ ਪੈਸੇ ਲੱਗੇ ਹਨ, ਜੋ ਹਸਪਤਾਲ ਦੇ ਵਿੱਚ ਜੋ ਸਾਡਾ ਸਾਰਾ ਉਹ ਯੂਨੀਅਨ ਨੇ ਲਾਇਆ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ।
ਖਾਸ ਤੌਰ ਤੇ ਜੋ ਸਾਡੇ ਫਰੀਦਕੋਟ ਦੇ ਸਾਥੀ ਹਨ, ਜੋ ਸਾਡੇ ਪ੍ਰਧਾਨ ਗੁਰਦਿਆਲ ਸਿੰਘ ਜੀ ਹਨ, ਜੋ ਸਾਡੇ ਸੈਕਟਰੀ ਹਨ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਜੋ ਸਾਡੇ ਦੋਧੀ ਵੀਰ ਹਨ, ਇਹਨਾਂ ਦਾ ਮੈਂ ਰਿਣੀ ਤੇ ਬਹੁਤ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਮੈਨੂੰ ਬਹੁਤ ਯੋਗਦਾਨ ਦਿੱਤਾ, ਜੋ ਕਿ ਮੈਨੂੰ ਚੱਕ ਕੇ ਵੀ ਲੈ ਕੇ ਗਏ, ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ, ਮੇਰੀ ਸਹਾਇਤਾ ਵੀ ਕੀਤੀ, ਮੈਨੂੰ ਕਿਸੇ ਕੋਈ ਵੀ ਤੋਟ ਨਹੀਂ ਆਉਣ ਦਿੱਤੀ। ਸਿਰਫ ਮੈਨੂੰ ਇਹੋ ਹੀ ਆਂਹਦੇ ਰਹੇ ਆ ਮੇਰੇ ਵੀਰ ਬਈ ਬਸ ਤੈਨੂੰ ਪੈਸੇ ਦਾ ਕੋਈ ਫਿਕਰ ਨਹੀਂ ਹੋਣਾ, ਜੋ ਪੈਸਾ ਅਸੀਂ ਆਪੇ ਲਾਵਾਂਗੇ, ਬਈ ਤੂੰ ਆਪਦਾ ਬੈਠ ਕੇ ਆਰਾਮ ਨਾਲ ਇਲਾਜ ਕਰਾ। ਜੋ ਮੈਂ ਹੁਣ ਤੱਕ ਆਪਦਾ ਇਲਾਜ ਕਰਵਾਉਂਦਾ ਰਿਹਾ, ਜੋ ਪੈਸਾ ਲੱਗਾ ਮੇਰੇ ਤੇ, ਜੋ ਸਾਡੀ ਸਾਰੀ ਸਮੁੱਚੀ ਦੋਧੀ ਯੂਨੀਅਨ ਜੋ ਫਰੀਦਕੋਟ ਦੀ, ਉਹਨਾਂ ਨੇ ਮੇਰੀ ਇਲਾਜ ਤੇ ਪੈਸੇ ਲਾਏ ਹਨ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।